ਭਾਰਤ ਤੇ ਪਾਕਿਸਤਾਨ ਦੋਨੋਂ ਹੀ ਨਿਊਕਲੀਅਰ ਪਾਵਰਡ ਕੰਟਰੀਜ਼ ਨੇ ਤੇ ਜੇਕਰ ਦੋਨਾਂ ਦੇਸ਼ਾਂ ਦੇ ਵਿਚਕਾਰ ਟਕਰਾਵ ਦੁਬਾਰਾ ਤੋਂ ਹੁੰਦਾ ਤਾਂ ਇਹ ਟਕਰਾਵ ਨਿਊਕਲੀਅਰ ਵਾਰ ਤੱਕ ਵੀ ਜਾ ਸਕਦਾ, ਕਿਉਂਕਿ ਜੇਕਰ ਤੁਸੀਂ ਇਸ ਤੋਂ ਪਹਿਲਾਂ ਚੱਲ ਰਹੇ ਪੂਰੀ ਦੁਨੀਆ ਦੇ ਵਾਰ ਜ਼ੋਨਸ ਨੂੰ ਦੇਖੋ ਤਾਂ ਅਜਿਹਾ ਕਿਤੇ ਵੀ ਨਹੀਂ ਆ ਕਿ ਜਿੰਨਾ ਵੀ ਦੇਸ਼ਾਂ 'ਚ ਵਾਰ ਹੋ ਰਹੀ ਆ, ਉਹ ਦੋਨੋਂ ਹੀ ਦੇਸ਼ ਨਿਊਕਲੀਅਰ ਪਾਵਰਡ ਕੰਟਰੀਜ਼ ਹੋਣ। ਦੂਸਰਾ, ਭਾਰਤ ਨੇ ਉਸ ਸੰਧੀ ਦੇ ਉੱਤੇ ਦਸਤਖਤ ਕੀਤੇ ਵੀ ਹੋਏ ਨੇ ਜਿਸ 'ਚ ਭਾਰਤ ਕਿਸੇ ਵੀ ਦੇਸ਼ ਦੇ ਉੱਪਰ ਕਿਸੇ ਵੀ ਕਨਫਲਿਕਟ ਦੇ ਦੌਰਾਨ ਨਿਊਕਲੀਅਰ ਵੈਪਨਸ ਦਾ ਯੂਜ਼ ਪਹਿਲਾਂ ਨਹੀਂ ਕਰੂਗਾ, ਪਰ ਪਾਕਿਸਤਾਨ ਨੇ ਆਪਦੇ ਉੱਪਰ ਬਹੁਤ ਜ਼ਿਆਦਾ ਦਬਾਅ ਹੋਣ ਦੇ ਚੱਲਦਿਆਂ ਵੀ ਪਾਕਿਸਤਾਨ ਨੇ ਇਸ ਸਮਝੌਤੇ ਦੇ ਉੱਤੇ ਹਾਲੇ ਤੱਕ ਦਸਤਖਤ ਨਹੀਂ ਕੀਤੇ। ਮਤਲਬ ਪਾਕਿਸਤਾਨ ਕਿਸੇ ਵੀ ਬੰਦਿਸ਼ ਅਧੀਨ ਨਹੀਂ ਆ ਕਿ ਉਹ ਨਿਊਕਲੀਅਰ ਵੈਪਨਸ ਦਾ ਯੂਜ਼ ਨਹੀਂ ਕਰੂਗਾ। ਤਾਂ ਇਸ ਦਾ ਸਿੱਧਾ ਮਤਲਬ ਆ ਕਿ ਪਾਕਿਸਤਾਨ ਦੇ ਦੁਆਰਾ ਭਾਰਤ ਨਾਲ ਯੁੱਧ ਦੇ ਦੌਰਾਨ ਇਹਨਾਂ ਵੈਪਨਸ ਦਾ ਇਸਤੇਮਾਲ ਕੀਤਾ ਜਾ ਸਕਦਾ। ਅਮਰੀਕਾ ਦੇ ਹਾਲ ਹੀ ਦੇ ਵਿੱਚ ਆਏ ਬਿਆਨ ਦੇ ਮੁਤਾਬਕ ਵੀ ਪਾਕਿਸਤਾਨ ਭਾਰਤ ਦੇ ਉੱਪਰ ਕਿਸੇ ਵੱਡੇ ਹਮਲੇ ਦੀ ਪਲਾਨਿੰਗ ਕਰ ਰਿਹਾ ਸੀ। ਮਤਲਬ ਪਾਕਿਸਤਾਨ ਸ਼ਾਇਦ ਕਿਸੇ ਨਿਊਕਲੀਅਰ ਹਮਲੇ ਦੀ ਵੀ ਤਿਆਰੀ ਕਰਦਾ ਹੋ ਸਕਦਾ ਹੈ। ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਭਾਰਤ ਤੇ ਪਾਕਿਸਤਾਨ ਦੋਨਾਂ ਹੀ ਦੇਸ਼ਾਂ ਕੋਲ ਲਗਭਗ ਇੱਕੋ ਜਿੰਨੇ ਨਿਊਕਲੀਅਰ ਵੈਪਨਸ ਮੌਜੂਦ ਨੇ। ਪਾਕਿਸਤਾਨ ਕੋਲ 170 ਤਾਂ ਭਾਰਤ ਦੇ ਕੋਲ 172 ਪਰਮਾਣੂ ਹਥਿਆਰ ਮੌਜੂਦ ਨੇ। ਇਸ ਗਿਣਤੀ ਨੂੰ ਦੇਖਦੇ ਹੋਏ ਕਿਹਾ ਜਾ ਸਕਦਾ ਕਿ ਜੇਕਰ ਅਜਿਹਾ ਕੁਝ ਵੀ ਹੁੰਦਾ ਤਾਂ ਮਰਨ ਵਾਲਿਆਂ ਦੀ ਗਿਣਤੀ ਕਰੋੜਾਂ 'ਚ ਹੋ ਸਕਦੀ ਹੈ ਤੇ ਦੋਨੋਂ ਦੇਸ਼ ਇੱਕ ਦੂਸਰੇ ਦੇ ਸੈਂਕੜੇ ਸ਼ਹਿਰ ਤਬਾਹ ਕਰ ਦੇਣਗੇ। ਪਰ ਹੁਣ ਸਵਾਲ ਹੈ ਕਿ ਇਸ ਨਾਲ ਕਿੰਨੀ ਕੁ ਤਬਾਹੀ ਮਚ ਸਕਦੀ ਹੈ ਤੇ ਭਾਰਤ ਤੇ ਪਾਕਿਸਤਾਨ ਦੇ ਕਿਹੜੇ-ਕਿਹੜੇ ਸ਼ਹਿਰ ਦੋਨਾਂ ਦੇ ਨਿਊਕਲੀਅਰ ਵੈਪਨਸ ਦੇ ਉੱਪਰ ਨਿਸ਼ਾਨੇ ਤੇ ਹੋਣਗੇ। ਤਾਂ ਜੇਕਰ ਗੱਲ ਸ਼ਹਿਰਾਂ ਦੀ ਕੀਤੀ ਜਾਵੇ ਤਾਂ ਅਜਿਹਾ ਨਹੀਂ ਹੁੰਦਾ ਕਿ ਕੋਈ ਵੀ ਦੇਸ਼ ਆਪਦੇ ਨਿਊਕਲੀਅਰ ਵੈਪਨਸ ਦਾ ਪ੍ਰਯੋਗ ਕਿਸੇ ਵੀ ਨਿੱਕੇ-ਮੋਟੇ ਸ਼ਹਿਰ ਦੇ ਉੱਪਰ ਹੀ ਕਰ ਦੇਊਗਾ, ਬਲਕਿ ਜੇਕਰ ਅਜਿਹਾ ਹੁੰਦਾ ਤਾਂ ਦੋਨੋਂ ਦੇਸ਼ ਇੱਕ ਦੂਸਰੇ ਦੇ ਇੰਪੋਰਟੈਂਟ ਸ਼ਹਿਰਾਂ ਦੇ ਉੱਤੇ ਨਿਸ਼ਾਨਾ ਲਾਉਣਗੇ। ਪਾਕਿਸਤਾਨ ਵੱਲੋਂ ਭਾਰਤ ਦੇ ਚੇਨਈ, ਮੁੰਬਈ, ਕੋਲਕਾਤਾ ਤੇ ਦਿੱਲੀ ਵਰਗੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ, ਤਾਂ ਇੰਡੀਆ ਵੱਲੋਂ ਪਾਕਿਸਤਾਨ ਦੇ ਕਰਾਚੀ, ਲਾਹੌਰ, ਇਸਲਾਮਾਬਾਦ ਤੇ ਪੇਸ਼ਾਵਰ ਵਰਗੇ ਸ਼ਹਿਰਾਂ ਨੂੰ ਆਪਦਾ ਨਿਸ਼ਾਨਾ ਬਣਾਇਆ ਜਾ ਸਕਦਾ। ਅਜਿਹਾ ਇਸ ਲਈ ਵੀ ਆ ਕਿਉਂਕਿ ਮੁੰਬਈ ਭਾਰਤ ਲਈ ਆਰਥਿਕ ਲਿਹਾਜ਼ ਤੇ ਸਭ ਤੋਂ ਜ਼ਿਆਦਾ ਸੰਘਣੀ ਆਬਾਦੀ ਵਾਲਾ ਸ਼ਹਿਰ ਆ ਤੇ ਬੰਗਲੌਰ ਤਕਨੀਕੀ ਤੇ ਸੈਨਿਕ ਲਿਹਾਜ਼ ਦੇ ਨਾਲ ਜ਼ਰੂਰੀ ਆ, ਤਾਂ ਦਿੱਲੀ ਭਾਰਤ ਦੀ ਰਾਜਧਾਨੀ ਆ। ਹੁਣ ਇਹ ਵੀ ਨਹੀਂ ਹੁੰਦਾ ਕਿ ਹਰੇਕ ਪਰਮਾਣੂ ਬੰਬ ਵਿਸ਼ਾਲ ਤੇ ਵੱਧ ਮਾਰ ਕਰਨ ਵਾਲਾ ਹੀ ਹੋਵੇ, ਬਲਕਿ ਕਈ ਅਜਿਹੇ ਹੁੰਦੇ ਨੇ ਜੋ ਛੋਟੇ ਤੇ ਘੱਟ ਮਾਰ ਕਰਨ ਵਾਲੇ ਵੀ ਹੁੰਦੇ ਨੇ, ਤਾਂ ਕਈ ਵੱਡੇ ਤੇ ਤਾਕਤਵਰ ਜਿਹੜੇ ਕਿ ਪੂਰੇ ਇੱਕ ਵੱਡੇ ਤੋਂ ਵੱਡੇ ਸ਼ਹਿਰ ਨੂੰ ਵੀ ਨਾਸਤੋ ਨਾਬੂਦ ਕਰ ਸਕਦੇ ਨੇ। ਵੈਸੇ ਤਾਂ ਅਜਿਹੇ ਕਈ ਨਾਰਮਲ ਬੰਬ ਵੀ ਮੌਜੂਦ ਨੇ ਜੋ ਛੋਟੇ ਮੰਨੇ ਜਾਂਦੇ ਪਰਮਾਣੂ ਬੰਬ ਤੋਂ ਜ਼ਿਆਦਾ ਨੁਕਸਾਨ ਪਹੁੰਚਾ ਸਕਦੇ ਨੇ ਕਿਸੇ ਵੀ ਜੰਗ ਦੇ ਵਿੱਚ, ਤੇ ਉਹ ਪਰਮਾਣੂ ਸੰਧੀ ਤੋਂ ਵੀ ਬਾਹਰ ਹੁੰਦੇ ਨੇ, ਮਤਲਬ ਉਹਨਾਂ ਨੂੰ ਕਿਸੇ ਵੀ ਜੰਗ ਦੇ ਵਿੱਚ ਕਿਸੇ ਵੀ ਵਕਤ ਯੂਜ਼ ਕੀਤਾ ਜਾ ਸਕਦਾ। ਪਰ ਦਰਅਸਲ ਪਰਮਾਣੂ ਬੰਬ ਕੋਈ ਨਾਰਮਲ ਚੀਜ਼ ਨਹੀਂ ਹੁੰਦੀ। ਇਹ ਬੇਸ਼ੱਕ ਛੋਟੇ ਇਲਾਕੇ ਛੋਟੇ ਵਿਸਫੋਟ ਹੋਣ ਤੇ ਚਾਹੇ ਵੱਡੇ, ਇਸ ਨੂੰ ਪਰਮਾਣੂ ਬੰਬ ਹੀ ਕਿਹਾ ਜਾਊਗਾ। ਅਜਿਹਾ ਇਸ ਲਈ ਕੀਤਾ ਜਾਂਦਾ ਕਿਉਂਕਿ ਇਸ ਦੇ ਵਿੱਚ ਰੇਡੀਏਸ਼ਨ ਨਿਕਲਦਾ, ਜਿਸ ਦਾ ਪ੍ਰਭਾਵ ਆਉਣ ਵਾਲੇ ਕਈ ਦਸ਼ਕਾਂ ਤੱਕ ਵੀ ਉਸ ਜਗ੍ਹਾ ਦੇ ਉੱਤੇ ਰਹਿੰਦਾ ਜਿੱਥੇ ਇਸ ਨੂੰ ਸੁੱਟਿਆ ਗਿਆ ਹੁੰਦਾ, ਤੇ ਉੱਥੇ ਰਹਿਣ ਵਾਲੇ ਜੀਵ ਜੰਤੂ, ਪੇੜ ਪੌਦਿਆਂ ਤੇ ਇਨਸਾਨਾਂ ਨੂੰ ਹਮੇਸ਼ਾ ਪ੍ਰਭਾਵਿਤ ਕਰਦਾ ਰਹਿੰਦਾ। ਸੋ ਦੂਸਰਾ, ਕਿਸੇ ਵੀ ਤਰ੍ਹਾਂ ਦਾ ਵੈਪਨ ਜੋ ਇੱਕ ਛੋਟੇ ਪਰਮਾਣੂ ਬੰਬ ਤੋਂ ਜ਼ਿਆਦਾ ਖਤਰਨਾਕ ਹੋਵੇ, ਪਰ ਉਸ ਦਾ ਪ੍ਰਭਾਵ ਤੁਰੰਤ ਹੁੰਦਾ। ਪਰ ਪਰਮਾਣੂ ਬੰਬ ਜਿੰਨਾ ਵੀ ਛੋਟਾ ਕਿਉਂ ਨਾ ਹੋਵੇ, ਇਸ ਦਾ ਰੇਡੀਏਸ਼ਨ ਕਈ ਦਸ਼ਕਾਂ ਜਾਂ ਸਦੀਆਂ ਤੱਕ ਬਣਿਆ ਰਹਿੰਦਾ। ਸੋ ਇੱਕ ਪਰਮਾਣੂ ਬੰਬ ਨੂੰ ਸਭ ਤੋਂ ਖਤਰਨਾਕ ਉਸ ਦੀ ਰੇਡੀਏਸ਼ਨ ਹੀ ਬਣਾਉਂਦੀ ਆ। ਤੇ ਜੇਕਰ ਨਿਊਕਲੀਅਰ ਵਾਰ ਹੁੰਦੀ ਆ ਤਾਂ ਇਸ ਦੇ ਤੁਰੰਤ ਪ੍ਰਭਾਵ ਨਾਲ ਭਾਰਤ ਤੇ ਪਾਕਿਸਤਾਨ 'ਚ ਕਰੀਬ 10 ਤੋਂ 20 ਕਰੋੜ ਲੋਕ ਮਾਰੇ ਜਾਣਗੇ ਤੇ ਇੱਕ ਵਿਸ਼ਾਲ ਇਲਾਕਾ ਦੋਨਾਂ ਦੇਸ਼ਾਂ ਦੇ ਵਿੱਚ ਰਹਿਣ ਦੇ ਲਾਇਕ ਬਿਲਕੁਲ ਵੀ ਨਹੀਂ ਰਹੂਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇੱਕ ਨਿਊਕਲੀਅਰ ਵੈਪਨ ਇਫੈਕਟ ਕਿਸ ਤਰੀਕੇ ਨਾਲ ਕਰਦਾ। ਤੁਹਾਨੂੰ ਦੱਸ ਦਈਏ ਕਿ ਪੂਰੀ ਦੁਨੀਆ ਦੇ 195 ਤੋਂ 97 ਦੇਸ਼ ਮੌਜੂਦ ਨੇ, ਪਰ ਸਿਰਫ 9 ਅਜਿਹੇ ਦੇਸ਼ ਨੇ ਜਿਨ੍ਹਾਂ ਦੇ ਕੋਲ ਪਰਮਾਣੂ ਤਾਕਤ ਮੌਜੂਦ ਆ ਤੇ ਇਹਨਾਂ 9 ਵਿੱਚੋਂ ਵੀ ਇਕਲੌਤਾ ਅਮਰੀਕਾ ਹੀ ਆ ਜਿਸ ਨੇ ਇਸ ਦਾ ਇਸਤੇਮਾਲ ਕਿਸੇ ਯੁੱਧ ਦੇ ਵਿੱਚ ਕੀਤਾ, ਯਾਨੀ ਕਿ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਉੱਪਰ। ਜਦੋਂ ਪਰਮਾਣੂ ਬੰਬ ਫਟਦਾ ਹੈ ਤਾਂ ਇੱਕ ਚੇਨ ਰਿਐਕਸ਼ਨ ਸ਼ੁਰੂ ਹੁੰਦਾ, ਜਿਸ ਦੇ ਚੱਲਦਿਆਂ ਐਨਰਜੀ ਬਣਦੀ ਆ ਤੇ ਇਸ ਚੋਂ ਪੈਦਾ ਹੋਈ ਗਰਮੀ ਕਈ ਹਜ਼ਾਰ ਸੈਲਸੀਅਸ ਤੱਕ ਜਾ ਪਹੁੰਚਦੀ ਹੈ, ਜਿਸ ਕਰਕੇ ਕਈ ਕਿਲੋਮੀਟਰ 'ਚ ਰਹਿਣ ਵਾਲੇ ਇਨਸਾਨ ਤੇ ਹੋਰ ਜੀਵ ਜੰਤੂ ਤੇ ਉਹਨਾਂ ਦਾ ਸਰੀਰ ਤੁਰੰਤ ਹੀ ਭਾਫ ਦੇ ਵਿੱਚ ਬਦਲ ਜਾਂਦਾ, ਬਿਲਡਿੰਗਸ ਤਬਾਹ ਹੋ ਜਾਂਦੀਆਂ ਨੇ ਤੇ ਕਈ ਸੌ ਮੀਟਰ ਤੱਕ ਦਾ ਇੱਕ ਟੋਆ ਬਣ ਜਾਂਦਾ ਤੇ ਉਸ ਦੇ ਵਿੱਚੋਂ ਨਿਕਲਿਆ ਹੋਇਆ ਮਲਬਾ ਵੀ ਅਸਮਾਨ ਦੇ ਵਿੱਚ ਜਾਂਦਾ ਤੇ ਕੁਝ ਸਮੇਂ ਬਾਅਦ ਕਾਫੀ ਦੂਰ ਤੱਕ ਆ ਕੇ ਉਹ ਡਿੱਗਦਾ ਵੀ ਆ, ਜਿਸ ਕਾਰਨ ਹੋਰ ਜ਼ਿਆਦਾ ਨੁਕਸਾਨ ਹੁੰਦਾ। ਇਹ ਨਹੀਂ, ਇਸ ਦੇ ਵਾਰ ਤੋਂ ਬਾਅਦ ਇੱਕ ਸ਼ੌਕ ਵੇਵ ਵੀ ਨਿਕਲਦੀ ਹੈ ਜੋ ਕਈ ਕਿਲੋਮੀਟਰ ਦੂਰ ਤੱਕ ਸਾਊਂਡ ਦੀ ਰਫ਼ਤਾਰ ਤੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਟਰੈਵਲ ਕਰਦੀ ਹੈ ਤੇ ਇਸ ਦੀ ਵੀ ਚਪੇਟ 'ਚ ਆਉਣ ਤੇ ਇਨਸਾਨ ਬਚ ਨਹੀਂ ਪਾਉਂਦਾ। ਇਸ ਤੋਂ ਇਲਾਵਾ ਨਿਊਕਲੀਅਰ ਬੰਬ ਦੇ ਵਿੱਚੋਂ ਨਿਕਲਣ ਵਾਲੀ ਰੇਡੀਏਸ਼ਨ ਨਿਊਕਲੀਅਰ ਬੰਬ ਦੇ ਚੱਲਣ ਤੋਂ ਬਾਅਦ ਵੀ ਲੋਕਾਂ ਦੀ ਜਾਨ ਲੈਂਦੀ ਰਹਿੰਦੀ ਆ। ਜੋ ਵੀ ਇਨਸਾਨ ਇਸ ਦੀ ਚਪੇਟ ਦੇ ਵਿੱਚ ਆਉਂਦਾ, ਪਹਿਲਾਂ ਉਸ ਨੂੰ ਕਮਜ਼ੋਰੀ ਮਹਿਸੂਸ ਹੋਣੀ ਸ਼ੁਰੂ ਹੁੰਦੀ ਹੈ, ਫਿਰ ਉਲਟੀਆਂ, ਵਾਲਾਂ ਦਾ ਝੜਨਾ ਤੇ ਫਿਰ ਸਰੀਰ ਦੇ ਅੰਦਰੂਨੀ ਅੰਗ ਆ ਜਿਹੜੇ ਉਹ ਗਲਣੇ ਸ਼ੁਰੂ ਹੋ ਜਾਂਦੇ ਨੇ ਤੇ ਅੰਤ ਦੇ ਵਿੱਚ ਇੱਕ ਦਰਦਨਾਕ ਮੌਤ ਹੁੰਦੀ ਹੈ। ਇਹ ਨਹੀਂ, ਪਰਮਾਣੂ ਬੰਬ ਫਟਣ ਤੋਂ ਬਾਅਦ ਇੱਕ ਫਲੈਸ਼ ਨਿਕਲਦੀ ਹੈ ਜੋ ਸੂਰਜ ਦੀ ਰੋਸ਼ਨੀ ਤੋਂ ਵੀ ਕਈ ਗੁਣਾ ਜ਼ਿਆਦਾ ਤੇਜ਼ ਫੈਲਦੀ ਆ ਤੇ ਇਸੇ ਲਈ ਮੰਨਿਆ ਜਾਂਦਾ ਕਿ ਜੇਕਰ ਤੁਸੀਂ ਕਈ ਕਿਲੋਮੀਟਰ ਦੂਰ ਤੋਂ ਵੀ ਇਸ ਨੂੰ ਦੇਖ ਰਹੇ ਹੋ ਤਾਂ ਇਹ ਤੁਹਾਨੂੰ ਅੰਨ੍ਹੇ ਕਰ ਸਕਦੀ ਹੈ। ਇਸ ਨੂੰ ਸਾਇੰਸ ਦੀ ਭਾਸ਼ਾ ਦੇ ਵਿੱਚ ਨਿਊਕਲੀਅਰ ਫਲੈਸ਼ ਬਲਾਈਂਡਨੈਸ ਦੇ ਨਾਂ ਨਾਲ ਜਾਣਿਆ ਜਾਂਦਾ। ਪਰ ਜੇਕਰ ਨਿਊਕਲੀਅਰ ਵਾਰ ਹੁੰਦੀ ਆ ਤਾਂ ਇਸ ਦੇ ਪ੍ਰਭਾਵ ਦੇਸ਼ ਦੀ ਇਕਨੋਮੀ ਦੇ ਉੱਤੇ ਵੀ ਦੇਖਣ ਨੂੰ ਮਿਲਣਗੇ, ਜਿਸ ਕਰਕੇ ਦੋਨੋਂ ਹੀ ਦੇਸ਼ ਲਗਭਗ 50 ਸਾਲ ਪਿੱਛੇ ਚਲੇ ਜਾਣਗੇ। ਇਸ ਵੀਡੀਓ ਦਾ ਮਕਸਦ ਕਿਸੇ ਨੂੰ ਵੀ ਡਰਾਉਣਾ ਬਿਲਕੁਲ ਵੀ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਜਾਣਕਾਰੀ ਉਪਲਬਧ ਕਰਾਉਣਾ ਕਿ ਅਸੀਂ ਕਿਸ ਤਰ੍ਹਾਂ ਦੀ ਸਿਚੁਏਸ਼ਨ ਦੇ ਨਾਲ ਡੀਲ ਕਰ ਰਹੇ ਹਾਂ। ਸੋ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।